ਕੁਝ ਦਿਨ ਪਹਿਲਾਂ ਇਲਾਕੇ ਵਿੱਚ ਔਰਤਾਂ ਦਾ ਇੱਕ ਗਰੋਹ ਹੈ ਜੋ ਕਿ ਬੱਸ ਵਿੱਚ ਸਵਾਰ ਔਰਤਾਂ ਦੀਆਂ ਸਨੈਚਿੰਗ ਕਰਦਾ ਸੀ ਤੇ ਹੱਥਾਂ ਦੇ ਗਹਿਣੇ ਗੱਟੇ ਜੋ ਮਿਲਦਾ ਸੀ ਸਭ ਲੁੱਟ ਕੇ ਲੈ ਜਾਂਦਾ ਸੀ। ਲੋਕਾਂ ਨੂੰ ਉਸ ਪਤਾ ਲੱਗਦਾ ਸੀ ਜਦੋਂ ਸਭ ਲੁੱਟ ਜਾਂਦਾ ਹੈ ਤੇ ਔਰਤਾਂ ਮੌਕੇ ਤੇ ਫਰਾਰ ਹੋ ਜਾਂਦੀਆਂ ਹਨ। ਮੋਰਿੰਡੇ ਵਿਖੇ ਵੀ ਕੁਝ ਦਿਨ ਪਹਿਲਾਂ ਹੀ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਸੀ। ਸੀਸੀਟੀਵੀ 'ਚ ਸਾਰਾ ਮਾਮਲਾ ਕੁਰਾਲੀ ਦਾ ਕੈਦ ਹੋ ਗਿਆ ਸੀ, ਜਿੱਥੇ ਇੱਕ ਬਿਜਲੀ ਬੋਰਡ ਦੇ ਉੱਚ ਅਧਿਕਾਰੀ ਲੇਡੀ ਦੀਆਂ, ਰੁਚਿਕਾ ਗੁਪਤਾ ਦੀਆਂ ਹੱਥ ਦੀ ਚੂੜੀ ਕੱਟ ਲਈ ਗਈ ਸੀ, ਜਿਹਦੀ ਕੀਮਤ ਲੱਖਾਂ ਰੁਪਏ ਦੱਸੀ ਜਾ ਰਹੀ ਸੀ। ਸਾਰਾ ਮਾਮਲਾ ਸੀਸੀਟੀਵੀ ਕੈਦ ਹੋਣ ਤੋਂ ਬਾਅਦ ਪੁਲਿਸ ਵੱਲੋਂ ਬੜੀ ਮੁਸਤੈਦੀ ਦਿਖਾਉਂਦੇ ਹੋਏ ਤੀਵੀਆਂ ਟਰੇਸ ਕਰ ਲਈਆਂ ਗਈਆਂ, ਜਿਨ੍ਹਾਂ ਵਿੱਚੋਂ 6 ਤੀਵੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਡੀਐਸਪੀ ਧਰਮਵੀਰ ਸਿੰਘ ਕੀ ਜਾਣਕਾਰੀ ਦੇ ਰਹੇ ਹਨ। ਇਹਦੀ ਸਾਰੀ ਵਾਹਵਾ ਖੱਟੀ ਜਾ ਰਹੀ ਹੈ ਐਸਐਚਓ ਸਤਨਾਮ ਸਿੰਘ ਸਿਟੀ ਕੁਰਾਲੀ ਅਤੇ ਸੀਆਈਏ ਸਟਾਫ ਵੱਲੋਂ।
ਦੇਖੋ, ਇਹ ਜਿਹੜੇ ਇੱਕ ਨਾ ਰੁਚਿਕਾ ਗਰਗ ਜਿਹੜੇ ਹੈਗੇ ਆ, ਉਹ ਜੌਬ ਕਰਦੇ ਸੀ ਆਪਣਾ ਬਿਜਲੀ ਡਿਪਾਰਟਮੈਂਟ ਦੇ ਵਿੱਚ ਤੇ ਉਹਨਾਂ ਨਾਲ ਇਹ 19 ਤਰੀਕ ਨੂੰ ਸਿਟੀ ਕੁਰਾਲੀ ਦਾ ਜਿਹੜਾ ਬੱਸ ਸਟੈਂਡ ਉੱਥੇ ਵਾਰਦਾਤ ਹੋਈ ਸੀ, ਜਿਨ੍ਹਾਂ ਨੇ ਸਾਨੂੰ 23 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਆ ਕੇ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਨਾਲ ਹੀ FIR ਦਰਜ ਕਰਨ ਤੋਂ ਬਾਅਦ ਅਸੀਂ ਉਸੇ ਦਿਨ ਹੀ ਸਵੇਰੇ ਪਹਿਲਾਂ ਫੁਟੇਜ ਕੱਢੀ ਜਾ ਕੇ ਉੱਥੇ ਜਿਹੜੀ ਹੈਗੀ ਸਾਡੇ ਕੈਮਰੇ ਲੱਗੇ ਹੋਏ ਆ ਤੇ ਉਹਨਾਂ ਵਿੱਚੋਂ ਕੁਝ ਲੇਡੀਜ਼ ਦੀਆਂ ਫੁਟੇਜ ਸਾਡੇ ਕੋਲ ਸਾਹਮਣੇ ਆਈਆਂ। ਉਹਨਾਂ ਦੇ ਆਧਾਰ ਤੇ ਅਸੀਂ ਫਿਰ ਜਿਹੜੀਆਂ ਹੈਗੀਆਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ। ਸਾਡੇ ਮਾਣਯੋਗ SSP ਸਾਹਿਬ ਵੱਲੋਂ ਇਹ ਟੀਮਾਂ ਬਣਾਈਆਂ ਗਈਆਂ ਕਿ ਜਿਹੜੇ ਬੱਸ ਸਟੈਂਡ ਦੇ ਆਸ-ਪਾਸ ਨਿਗਾਹ ਰੱਖੀ ਜਾਵੇ ਤੇ ਉਹਦੇ ਵਿੱਚ ਅਸੀਂ ਸਿਵਲ ਦੇ ਵਿੱਚ ਤੇ ਸਾਡੇ ਜਿਹੜੇ SHO Satnam ਜਿਹੜੇ ਸਿਟੀ ਕੁਰਾਲੀ ਦੇ ਤੇ ਟ੍ਰੈਫਿਕ ਇੰਚਾਰਜ ਜਗਤ, ਉਹਨਾਂ ਨੂੰ ਵੀ ਇਹਨਾਂ ਵੱਲੋਂ ਕਿਹਾ ਕਿਉਂਕਿ ਸਾਰਾ ਦਿਨ ਉਹ ਉੱਥੇ ਹੁੰਦੇ ਆ। ਤੇ ਉਸ ਤੋਂ ਬਾਅਦ ਜਦੋਂ ਵੀ ਕੋਈ ਬੱਸ ਆਉਂਦੀ, ਅਸੀਂ ਧਿਆਨ ਰੱਖ ਰਹੇ ਸੀ ਵੀ ਕੋਈ ਇੱਦਾਂ ਦੀਆਂ ਲੇਡੀਜ਼ ਜਿਹੜੀਆਂ ਇੱਥੇ ਘੁੰਮ ਤਾਂ ਨਹੀਂ ਰਹੀਆਂ। ਤੇ ਉਸ ਤੋਂ ਬਾਅਦ ਜਿਹੜੀਆਂ ਇਹ ਲੇਡੀਜ਼ ਉੱਥੇ ਦੇਖੀਆਂ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਮੌਕੇ ਤੇ ਕਾਬੂ ਕਰ ਲਿਆ ਇਹਨਾਂ ਨੂੰ ਜੀ।
ਇਹਨਾਂ ਕੋਲ ਕੀ ਕੀ ਬਰਾਮਦ ਹੋਇਆ ਸਰ?
ਦੇਖੋ, ਜਿਹੜੀ ਇਹਨਾਂ ਦੀ 15 ਗ੍ਰਾਮ ਦੀ ਜਿਹੜੀ ਇਹ ਦੱਸ ਰਹੇ ਸੀ ਕਿ ਮੇਰੀ ਵੰਗ ਸੀ, ਜਿਹੜੀ ਇਹਨਾਂ ਨੇ ਜਦੋਂ ਬੱਸ ਚੜ੍ਹੇ ਆ ਉਸ ਤੋਂ ਬਾਅਦ ਇਹਨਾਂ ਨੇ ਚੈੱਕ ਕੀਤੀ, ਉਹ ਹੈ ਨਹੀਂ ਸੀ ਤੇ ਜਿਹੜੀ ਹੈਗੀ ਉਹ ਅਸੀਂ ਇਹਨਾਂ ਕੋਲੋਂ ਰਿਕਵਰੀ ਕਰ ਲਈ ਸੀ ਉਹ।
ਇਹਨਾਂ ਦੀ ਸ਼ਿਕਾਇਤ ਸੀ ਤੁਹਾਡੇ ਕੋਲ?
ਬਿਲਕੁਲ ਜੀ, ਜਿਹਨਾਂ ਵੱਲੋਂ ਸਾਨੂੰ ਸ਼ਿਕਾਇਤ ਕੀਤੀ ਗਈ ਸੀ।
ਅੱਛਾ, ਰਹਿਣ ਵਾਲੇ ਕਿੱਥੇ
ਇਹ ਜ਼ਿਆਦਾਤਰ ਜਿਹੜੀਆਂ ਹੈਗੀਆਂ ਪਟਿਆਲਾ ਜ਼ਿਲ੍ਹਾ ਤੇ ਸੰਗਰੂਰ ਤੋਂ ਬਿਲੋਂਗ ਕਰਦੀਆਂ ਇਹ, ਤੇ ਇਹਨਾਂ ਦੀ ਜਿਹੜੀ ਏਜ ਹੈਗੀ ਆ ਉਹ 50 ਪਲੱਸ ਆ ਸਾਰਿਆਂ ਦੀ। ਇਹ ਜੋ ਅਸੀਂ ਇਹਨਾਂ ਦੀ ਹੁਣ ਤੱਕ ਜੀ ਜਿਹੜੀ ਅਸੀਂ ਤਫਤੀਸ਼ ਕੀਤੀ ਆ, ਉਹਦੇ ਵਿੱਚ ਜਿਹੜੇ ਇਹਨਾਂ ਦੇ ਉੱਪਰ ਆਲਰੇਡੀ ਤਿੰਨ ਤਿੰਨ ਮੁਕੱਦਮੇ ਆਲਰੇਡੀ ਦਰਜ ਹੈਗੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਤੇ ਹੁਣ ਵੀ ਜਿਹੜੇ ਅਸੀਂ ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਅਸੀਂ ਇੰਟੀਮੇਸ਼ਨ ਦਿੱਤੀ ਆ ਇਹ ਕਿ ਜੇ ਉਹਨਾਂ ਦੇ ਵੀ ਕੋਈ ਇੱਦਾਂ ਦੇ ਪਰਚੇ ਹੋਏ ਆ ਤੇ ਉਹ ਅਨਟ੍ਰੇਸ ਚੱਲ ਰਹੇ ਆ, ਤੇ ਉਹਨਾਂ ਨਾਲ ਤਾਲਮੇਲ ਕਰਕੇ ਜਿਹੜਾ ਉਹਨਾਂ ਦਾ ਵੀ ਜਿਹੜਾ ਇਹ ਟਰੇਸ ਕੀਤਾ। ਇਹ ਦੇਖੋ, ਜ਼ਿਆਦਾਤਰ ਤਾਂ ਇਹ ਜਿਹੜਾ ਬੱਸ ਨੂੰ ਟਾਰਗੇਟ ਕਰਦੇ ਸੀ, ਕਿਉਂਕਿ ਬੱਸ ਸਟੈਂਡ ਜਦੋਂ ਚੜ੍ਹਦੇ ਆ ਹਮੇਸ਼ਾ ਹਰ ਇੱਕ ਬੰਦੇ ਨੂੰ ਹੁੰਦਾ ਕਿ ਮੈਨੂੰ ਸੀਟ ਮਿਲ ਜਾਵੇ ਬੈਠਣ ਵਾਸਤੇ, ਤੇ ਜਦੋਂ ਇਹ ਸਾਰੀਆਂ ਪੰਜ ਛੇ ਜਣੀਆਂ ਇਕੱਠੀਆਂ ਭੀੜ ਹੋ ਕੇ ਧੱਕਾ ਮੁੱਕੀ ਕਰਦੀਆਂ, ਉਸੇ ਟਾਈਮ ਜਿਹੜੀ ਹੈਗੀ ਆ ਜਾਂ ਚੈਨ ਹੋ ਗਈ ਆ ਉਹਨੂੰ ਬ੍ਰੇਕ ਕਰ ਦਿੰਦੇ ਸੀ, ਜਾਂ ਕੋਈ ਵੰਗ ਪਾਈ ਵੀ ਆ ਉਹਨੂੰ ਬ੍ਰੇਕ ਕਰਕੇ ਜਿਹੜੀਆਂ ਇਹ ਲਾਹ ਲੈਂਦੀਆਂ ਸੀ ਇਹ।
ਮੈਂ ਹਰੀਸ਼ ਬਠਲਾ, ਕੁਰਾਲੀ।